ਗੀਤਾਂ ਦੇ ਵਿੱਚੋਂ ਕਈ ਵਾਰੀ ਗੀਤ ਜਿਹੜਾ ਬਹੁਤ ਵਧੀਆ ਲੱਗਦਾ ਹੁੰਦਾ।
ਹਾਂਜੀ।
ਅਜਿਹਾ ਕੋਈ ਗੀਤ ਹੈ ਜਿਹੜਾ ਤੁਹਾਨੂੰ ਆਪਣੇ ਮਨ ਨੂੰ ਜ਼ਿਆਦਾ ਟੁੰਬਦਾ ਹੋਵੇ, ਜਿਹਨੂੰ ਕਹਿੰਦੇ ਵੀ ਮੈਨੂੰ ਇਹ ਬਹੁਤ ਵਧੀਆ ਲੱਗਦਾ ਗੀਤ?
ਹਾਂਜੀ, ਹੈਗਾ।
ਉਹ ਕਿਹੜਾ ਗੀਤ ਹੈ?
ਹੋ ਤੇਰੇ ਵਰਗਾ ਪਿਆਰ ਮਾਂ ਮੇਰੀ ਤੇ ਮਿਲਣਾ ਨੀ ਕਿਤੋਂ ਮੁੱਲ ਨੂੰ, ਮੈਂ ਦੁਨੀਆ ਨੂੰ ਚੰਗਾ ਲੱਗਣਾ ਤੇ ਮਤਲਬ ਵੇਲੇ ਕੁੱਲ ਨੂੰ। ਹੋ ਕਿਉਂ ਡਾਲੀ ਮੁਰਝਾ ਗਈ ਮੁੱਢ ਚੋਂ ਤੇ ਛੱਡ ਖਿੜੇ ਖੜੋਤੇ ਫੁੱਲ ਨੂੰ। ਹੋ ਕਰਮ ਗੋਦਾਰਾ ਅਰਜ਼ਾਂ ਕਰਦਾ ਤੇ ਮਾਫ ਕਰੀਂ ਮਾਂ ਭੁੱਲ ਨੂੰ। ਹੋ ਬੇਬੇ ਆਖ ਕੇ ਕੁੰਡਾ ਖੜਕਾਉਣਾ ਹੋ ਮਾਂ ਤੇਰੇ ਜਿਉਂਦੀ ਤੋਂ, ਬਾਹਰੋਂ ਹੱਸਦੇ ਘਰਾਂ ਨੂੰ ਆਉਣਾ ਹੋ ਮਾਂ ਤੇਰੇ ਜਿਉਂਦੀ ਤੋਂ। ਓ ਮਾਂ ਮਰ ਗਈ ਜਹਾਨ ਗਿਆ ਲੁੱਟਿਆ, ਮੇਰਾ ਰੀਝਾਂ ਦਾ ਖਿਡੌਣਾ ਲੋਕੋ ਟੁੱਟਿਆ। ਓ ਮਾਂ ਮਰ ਗਈ ਜਹਾਨ ਗਿਆ ਲੁੱਟਿਆ, ਮੇਰਾ ਰੀਝਾਂ ਦਾ ਖਿਡੌਣਾ ਲੋਕੋ ਟੁੱਟਿਆ। ਔਖਾ ਕਰਮ ਗੋਦਾਰੇ ਹੋ ਗਿਆ ਸੌਣਾ ਓ ਮਾਂ ਤੇਰੇ ਜਿਉਂਦੀ ਤੋਂ। ਬੇਬੇ ਆਖ ਕੇ ਕੁੰਡਾ ਖੜਕਾਉਣਾ ਹੋ ਮਾਂ ਤੇਰੇ ਜਿਉਂਦੀ ਤੋਂ, ਬਾਹਰੋਂ ਹੱਸਦੇ ਘਰਾਂ ਨੂੰ ਆਉਣਾ ਹੋ ਮਾਂ ਤੇਰੇ ਜਿਉਂਦੀ ਤੋਂ।
ਪਹਿਲਾ ਗੀਤ ਕਿਹੜਾ ਤੁਹਾਡਾ ਰਿਕਾਰਡ ਹੋਇਆ ਸੀ?
ਮੇਰਾ ਕਰਤਾਰ ਸਿੰਘ ਰਮਲੇ ਦਾ ਸ਼ੇਅਰ ਰਿਕਾਰਡ ਹੋਇਆ ਸੀ। ਉਹਦਾ ਗੀਤ ਸੀਗਾ ਅਸੀਂ ਖੂਹ ਤੇ ਚੂਪਾਂਗੇ ਇਸ਼ਕ ਗੰਨੇ ਦੀ ਪੂਰੀ। ਉਹਦੇ ਮੂਹਰੇ ਮੇਰੀਆਂ ਚਾਰ ਲਾਈਨਾਂ ਸੀ। ਮੇਰੇ ਦਿਲ ਤੇ ਛੁਰੀ ਨਾਲ ਛੇਕ ਕਰਕੇ ਹੱਥੀਂ ਆਪਣੇ ਲੂਣ ਨਾ ਭੁੱਕ ਰੰਨੇ, ਇਹ ਹੁਸਨ ਪ੍ਰਾਹੁਣਾ ਕੋਈ ਦਿਨ ਦਾ, ਇਹਨੇ ਮੁੱਕਦਿਆਂ ਜਾਣਾ ਏ ਮੁੱਕ ਰੰਨੇ। ਝਗੜੇ ਕਰਦੀ ਕਿਉਂ ਨਾਲ ਪਰਦੇਸੀਆਂ ਦੇ, ਕਿਹੜੇ ਭੜੂਏ ਦੀ ਤੈਨੂੰ ਹੈ ਚੁੱਕ ਰੰਨੇ। ਆਹ ਲੱਗਾ ਕਰਮ ਗੋਦਾਰੇ ਨੂੰ ਗਮ ਐਸਾ ਤੇ ਅੰਦਰੋਂ ਅੰਦਰੀ ਚੱਲਿਆ ਸੁੱਕ ਰੰਨੇ।
ਸੁੱਕ ਰੰਨੇ।
ਜਿਹੜੇ ਪੱਤਰਕਾਰ ਹੈ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਵੀ ਜਦੋਂ ਕੋਈ ਗੀਤਕਾਰ ਕਲਾਕਾਰ ਜਿਉਂਦਾ ਹੈ ਉਦੋਂ ਉਹਦੀ ਇੰਟਰਵਿਊ ਕਰਨ, ਮਗਰੋਂ ਮਰੇ ਤੋਂ ਉਹਨਾਂ ਦੇ ਘਰਦਿਆਂ ਨੂੰ ਪੁੱਛਦੇ ਫਿਰਦੇ ਆ ਵੀ ਉਹਦਾ ਸੁਭਾਅ ਕਿਹੋ ਜਿਹਾ ਸੀ, ਫਿਰ ਰਿਸ਼ਤੇਦਾਰਾਂ 'ਚ ਤੁਰੇ ਫਿਰਦੇ, ਉਹਦਾ ਕੀ ਲਾਭ ਜੀ?
ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਫਿਕਰਮੰਦ ਮੀਡੀਆ ਦਾ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਅਕਸਰ ਹੀ ਅਸੀਂ ਤੁਹਾਡੇ ਨਾਲ ਕਿਸੇ ਨਾ ਕਿਸੇ ਮਹਾਨ ਸ਼ਖਸੀਅਤ ਨੂੰ ਮਿਲਾਉਂਦੇ ਰਹਿੰਦੇ ਹਾਂ, ਮੁਲਾਕਾਤ ਕਰਾਉਂਦੇ ਰਹਿੰਦੇ ਨੇ, ਰੂਬਰੂ ਕਰਾਉਂਦੇ ਰਹਿੰਦੇ ਹਾਂ। ਸੋ ਅੱਜ ਤੁਹਾਨੂੰ ਫਿਕਰਮੰਦ ਮੀਡੀਆ ਦੇ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਮੁਲਾਕਾਤ ਆ ਜਿਹੜੀ ਕਰਾਉਣ ਜਾ ਰਹੇ ਹਾਂ ਕਰਮ ਸਿੰਘ ਗੋਦਾਰਾ। ਕਰਮ ਸਿੰਘ ਗੋਦਾਰਾ ਜੋ ਕਿ ਮਹਾਨ ਗੀਤਕਾਰ ਹੈ, ਜਿਨ੍ਹਾਂ ਨੇ ਬਹੁਤ ਪੁਰਾਣੇ ਮਹਾਨ ਕਲਾਕਾਰਾਂ ਨੇ ਜਿਹੜੇ ਗੀਤ ਗਾਏ ਆ। ਸੋ ਗੱਲਬਾਤ ਕਰਦੇ ਹਾਂ ਕਰਮ ਸਿੰਘ ਗੋਦਾਰਾ ਨਾਲ। ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਤਾਂ ਫਿਕਰਮੰਦ ਮੀਡੀਆ 'ਚ ਤੁਹਾਡਾ ਕੋਟਨ ਕੋਟ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ ਹੈ।
ਸਾਹਿਬ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਮੌਕੇ ਤੇ ਸੱਦ ਕੇ ਇੰਟਰਵਿਊ ਦਾ ਮੌਕਾ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਦਾ, ਤੇ ਚੜ੍ਹਦੀ ਕਲਾ ਕਰੇ ਚੈਨਲ।
ਅੱਛਾ, ਕਰਮ ਸਿੰਘ ਗੋਦਾਰਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਪਹਿਲਾ ਸਵਾਲ ਆ, ਉਹ ਇਹ ਆ ਸਵਾਲ ਵੀ ਜਿਹੜਾ ਗੀਤਕਾਰੀ ਦਾ ਖੇਤਰ ਆ ਨਾ, ਹਾਂਜੀ। ਵੀ ਗੀਤਕਾਰੀ ਦੀ ਜਿਹੜੀ ਤੁਹਾਨੂੰ ਚੇਟਕ ਆ ਜਾਂ ਗੀਤਕਾਰੀ ਦੇ ਖੇਤਰ ਦੇ ਵਿੱਚ ਕਿੱਦਾਂ ਆਏ ਤੁਸੀਂ?
ਇਹ ਗੀਤਕਾਰੀ ਦਾ ਖੇਤਰ ਇਉਂ ਜੀ, ਸਾਡੇ ਆਇਆ ਸੀ ਡਰਾਮਾ। ਡਰਾਮੇ ਦੇ ਵਿੱਚ ਉਹਨਾਂ ਨੇ, ਕਾਮਰੇਡਾਂ ਨੇ ਗੀਤ ਬੋਲਿਆ ਸੀ, ਫਾਂਸੀ ਚੜ੍ਹਨ ਲਈ ਭਗਤ ਸਿੰਘ ਦਾ ਗੀਤ ਸੀ ਉਹਨਾਂ ਦਾ। ਉਹ ਬੋਲ ਗਏ ਤੇ ਉਹ ਮੇਰੇ ਕੋਲੇ ਦੋ ਲਾਈਨਾਂ ਰਹਿ ਗਈਆਂ। ਜੀ। ਉਹ ਦੋ ਲਾਈਨਾਂ ਫਿਰ ਮੈਂ ਹੌਲੀ ਹੌਲੀ ਉਹ ਪੂਰੀਆਂ ਕੀਤੀਆਂ। ਜੀ। ਤੇ ਉਹ ਜਦੋਂ ਪੂਰੀਆਂ ਕੀਤੀਆਂ, ਉੱਥੋਂ ਬਸ ਲਿਵ ਜੁੜਦੀ ਜੁੜਦੀ ਅੱਗੇ ਵਧੀ ਗਈ ਬਸ।
ਅੱਛਾ, ਸਭ ਤੋਂ ਪਹਿਲਾ ਗੀਤ ਕਿਹੜਾ ਲਿਖਿਆ ਤੁਸੀਂ?
ਸਭ ਤੋਂ ਪਹਿਲਾ ਸੀਗਾ ਜੀ ਦੂਜਾ ਮਿਰਜ਼ਾ ਲਿਖਿਆ ਸੀ।
ਉਹਦੇ ਬੋਲ ਚੇਤੇ?
ਹਾਂਜੀ।
ਸੁਣਾਓ।
ਕਿਉਂ ਫੱਟੜ ਦੇ ਗਲ ਨੂੰ ਨੀ ਤੂੰ ਚੁੰਬੜੇ ਮਾਰ ਕੇ ਚੀਕਾਂ, ਜੱਗ ਮਿਹਣੇ ਮਾਰੂਗਾ ਨੀ ਤੈਨੂੰ ਸੌ ਸੌ ਲਾ ਕੇ ਲੀਕਾਂ। ਜਾ ਸਾਹਿਬਾਂ ਨਾਰੇ ਨੀ ਕਰਕੇ ਬਚਨ ਕੌਲਾਂ ਤੋਂ ਹਾਰੀ, ਗਲੋਂ ਤੋੜ ਕੇ ਮਿਰਜ਼ੇ ਨੀ ਸਾਹਿਬਾਂ ਪਰੇ ਵਗਾਹ ਕੇ ਮਾਰੀ।
ਅੱਛਾ, ਜਿਵੇਂ ਕਿ ਆਮ ਆਪਾਂ ਵੇਖਦੇ ਹਾਂ ਗੀਤਕਾਰ ਨਾ ਕਾਪੀਆਂ ਚੱਕ ਕੇ ਵੈਸੇ ਤੁਰੇ ਫਿਰਦੇ ਰਹਿੰਦੇ ਆ, ਗੀਤਕਾਰੀ ਵੀ ਮਹਿੰਗੀ ਹੋ ਗਈ।
ਹਾਂਜੀ।
ਤੁਹਾਨੂੰ ਵੀ ਕੋਈ ਐਸੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਹੋਵੇ, ਕਲਾਕਾਰਾਂ ਕੋਲੇ ਕਾਪੀਆਂ ਲੈ ਕੇ ਇੱਦਾਂ ਜਾਣਾ ਪੈਂਦਾ ਰਹੇ, ਸੰਘਰਸ਼ ਕਰਨਾ ਪਿਆ ਹੋਵੇ?
ਨਹੀਂ, ਮੈਂ ਰਹਿੰਦਾ ਉੱਥੇ ਸੀਗਾ ਜੀ, ਲੁਧਿਆਣੇ ਰਹਿੰਦਾ ਸੀ।
ਅੱਛਾ, ਲੁਧਿਆਣੇ ਰਹਿੰਦਾ।
ਹਾਂਜੀ, ਧੰਨਾ ਸਿੰਘ ਰੰਗੀਲਾ ਮੇਰੇ ਉਸਤਾਦ ਸੀ।
ਜੀ।
ਮੈਂ ਉਹਨਾਂ ਕੋਲੇ ਰਹਿੰਦਾ ਸੀ ਤੇ ਉੱਥੇ ਮੈਨੂੰ ਕਾਪੀ ਚੱਕ ਕੇ ਜਾਣਾ ਨਹੀਂ ਪੈਂਦਾ ਸੀ, ਕਿਉਂਕਿ ਮੈਂ ਕਲਾਕਾਰਾਂ ਦੇ ਸਾਰੇ ਦਫ਼ਤਰਾਂ ਦੇ ਵਿੱਚ, ਘਰਾਂ ਦੇ ਵਿੱਚ, ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ ਆਉਣ ਜਾਣ ਦਾ।
ਅੱਛਾ, ਅੱਜ ਤਾਈਂ ਟੋਟਲ ਗੀਤ ਤੁਸੀਂ ਕਿੰਨੇ ਲਿਖਤੇ ਤੇ ਕਿਹੜੇ ਕਿਹੜੇ ਕਲਾਕਾਰਾਂ ਨੇ ਤੁਹਾਡੇ ਗੀਤ ਗਾਏ?
ਲਿਖਿਆਂ ਦਾ ਤਾਂ ਜੀ ਕੋਈ ਅੰਦਾਜ਼ਾ ਨਹੀਂ ਹੋਣਾ ਤੇ 15-20 ਜਣੇ ਮੇਨ ਕਲਾਕਾਰਾਂ ਨੇ ਗਾਏ।
ਕਿਹੜੇ ਕਿਹੜੇ ਕਲਾਕਾਰ ਨੇ ਉਹ?
ਕਰਤਾਰ ਰਮਲਾ, ਸੁਰਿੰਦਰ ਛਿੰਦਾ, ਅਜਾਇਬ ਰਾਏ, ਹਾਕਮ ਬਖਤੜੀਵਾਲਾ, ਨਛੱਤਰ ਛੱਤਾ, ਗੁਰਦਿਆਲ ਨਿਰਮਾਣ ਧੂਰੀ, ਮਿੱਠਾ ਬੰਡਾਲਵੀ ਤੇ ਹੋਰ ਵੀ ਕਈ ਕਲਾਕਾਰਾਂ ਨੇ ਗਾਏ।
ਪਹਿਲਾ ਗੀਤ ਕਿਹੜਾ ਤੁਹਾਡਾ ਰਿਕਾਰਡ ਹੋਇਆ?
ਮੇਰਾ ਕਰਤਾਰ ਸਿੰਘ ਰਮਲੇ ਦਾ ਸ਼ੇਅਰ ਰਿਕਾਰਡ ਹੋਇਆ ਸੀ। ਉਹਦਾ ਗੀਤ ਸੀਗਾ, ਅਸੀਂ ਖੂਹ ਤੇ ਚੂਪਾਂਗੇ ਇਸ਼ਕ ਗੰਨੇ ਦੀ ਪੂਰੀ। ਉਹਦੇ ਮੂਹਰੇ ਮੇਰੀਆਂ ਚਾਰ ਲਾਈਨਾਂ ਸੀ, ਮੇਰੇ ਦਿਲ ਤੇ ਛੁਰੀ ਨਾਲ ਛੇਕ ਕਰਕੇ, ਹੱਥੀਂ ਆਪਣੇ ਲੂਣ ਨਾ ਭੁੱਕ ਰੰਨੇ, ਇਹ ਹੁਸਨ ਪ੍ਰਾਹੁਣਾ ਕੋਈ ਦਿਨ ਦਾ, ਇਹਨੇ ਮੁੱਕਦਿਆਂ ਜਾਣਾ ਏ ਮੁੱਕ ਰੰਨੇ। ਝਗੜੇ ਕਰਦੀ ਕਿਉਂ ਨਾਲ ਪਰਦੇਸੀਆਂ ਦੇ, ਕਿਹੜੇ ਭੜੂਏ ਦੀ ਤੈਨੂੰ ਹੈ ਚੁੱਕ ਰੰਨੇ, ਆਹ ਲੱਗਾ ਕਰਮ ਗੰਧਾਰੇ ਨੂੰ ਗਮ ਐਸਾ, ਤੇ ਅੰਦਰੋਂ ਅੰਦਰੀ ਚੱਲਿਆ ਸੁੱਕ ਰੰਨੇ।
ਸੁੱਕ ਰੰਨੇ। ਅੱਛਾ, ਆਪਣੇ ਨਛੱਤਰ ਛੱਤੇ ਨੇ ਤੁਹਾਡੇ ਕਿੰਨੇ ਗੀਤ ਗਾਏ?
ਉਹਨਾਂ ਨੇ ਇੱਕ ਗਾਇਆ ਸੀਗਾ ਜੀ।
ਕਿਹੜਾ ਗਾਇਆ ਸੀ?
ਲੋਕਾਂ ਦੀ ਕਾਰ ਮਰੂਤੀ, ਯਾਰਾਂ ਦੀ ਨਾਰ ਮਰੂਤੀ, ਭੁੱਲਿਆ ਨਾ ਜਾਵੇ ਇਸ ਦੇ ਪਿਆਰ ਨੂੰ, ਰੱਬਾ ਸੁੱਖ ਰੱਖੀਂ, ਸੁੱਖ ਰੱਖੀਂ ਯਾਰਾਂ ਦੀ ਮਰੂਤੀ ਨਾਰ ਨੂੰ।
ਅੰਤਰਾ ਵੀ ਹੋ ਜਾਣਾ।
ਅੰਤਰਾ।
ਉਹਦੇ ਲਾਲ ਗੁਲਾਬੀ ਰੰਗ ਤੋਂ ਰੰਗ ਇਸ ਦਾ ਗੂੜਾ, ਉਹਦੇ ਗੋਲ ਸਟੀਅਰਿੰਗ ਵਰਗਾ ਕਰੇ ਜਲੇਬੀ ਜੂੜਾ। ਲੱਗ ਨਾ ਨਜ਼ਰ ਜਾਵੇ ਮੁਟਿਆਰ ਨੂੰ, ਰੱਬਾ ਸੁੱਖ ਰੱਖੀਂ, ਸੁੱਖ ਰੱਖੀਂ ਯਾਰਾਂ ਦੀ ਮਰੂਤੀ ਨਾਰ ਨੂੰ। ਉਹਦੇ ਚਾਰੇ ਟਾਇਰਾਂ ਨਾਲੋਂ ਇਹਦੇ ਟਾਇਰ ਅਵੱਲੇ, ਬਿਨਾਂ ਸਟਿੱਪਣੀ ਸਰ ਜਾਂਦਾ ਪਰ 6 ਫੁੱਟ ਉੱਚੀ ਚੱਲੇ। ਹੁੰਦੀ ਨਹੀਂ ਕਰਾਰੋਂ ਕਦੇ ਬੇਕਰਾਰ ਨੂੰ, ਰੱਬਾ ਸੁੱਖ ਰੱਖੀਂ, ਸੁੱਖ ਰੱਖੀਂ ਯਾਰਾਂ ਦੀ ਮਰੂਤੀ ਨਾਰ ਨੂੰ। ਕਰਮ ਗੰਧਾਰੇ ਇਸ ਨੂੰ ਤਾਂ ਕੋਈ ਵਿਰਲਾ ਬੈਠ ਵਿਚਾਰੂ, ਜਣਾ ਕਣਾ ਤਾਂ ਇੱਧਰ ਉੱਧਰ ਉਖੜੇ ਕੁਹਾੜੇ ਮਾਰੂ। ਜਿਵੇਂ ਸੁਰ ਔਖਾ ਕਰਨਾ ਸਤਾਰ ਨੂੰ, ਰੱਬਾ ਸੁੱਖ ਰੱਖੀਂ, ਸੁੱਖ ਰੱਖੀਂ ਯਾਰਾਂ ਦੀ ਮਰੂਤੀ ਨਾਰ।
ਅੱਛਾ, ਤੁਹਾਡੀ ਨਛੱਤਰ ਛੱਤੇ ਨਾਲ ਕਿਵੇਂ ਨੇੜਤਾ ਵਧੀ, ਕਿਵੇਂ ਇਹ ਸਬੱਬ ਬਣਿਆ ਗੀਤ ਗਾਉਣ ਦਾ?
ਇਹ ਸਬੱਬ ਜੀ ਪਹਿਲਾਂ ਤਾਂ ਇਹ ਜਾਂਦੇ ਹੁੰਦੇ ਸੀਗੇ ਉੱਥੇ ਲੁਧਿਆਣੇ, ਵੈਸੇ ਹੀ ਆਪਣੇ ਉਹਦੇ ਨਾਲ ਅਲਬੇਲਾ ਸਾਹਿਬ ਦੇ ਨਾਲ, ਹਾਂਜੀ ਅਲਬੇਲਾ ਸਾਹਿਬ ਦੇ ਨਾਲ ਇਹ ਜਾਂਦੇ ਹੁੰਦੇ ਸੀ ਉੱਥੇ, ਤੇ ਉੱਥੇ ਮੇਰੀ ਥੋੜ੍ਹੀ ਥੋੜ੍ਹੀ ਜਾਣ ਪਛਾਣ ਹੋ ਗਈ ਸੀ।
ਅਲਵੇਲੇ ਦਾ
ਫਿਰ ਅਸੀਂ ਭਦੌੜ ਸਾਨੂੰ ਨੇੜੇ ਪੈਂਦਾ ਸੀਗਾ ਜੀ।
ਜੀ।
ਫਿਰ ਇੱਕ ਸੁੱਖਾ ਹੁੰਦਾ ਸੀ ਸਾਦਕ ਵਾਲਾ, ਤੇ ਉਹਦੇ ਵੀ ਗੀਤ ਸੀ, ਤੇ ਫਿਰ ਮੇਰੇ ਗੀਤ ਵੀ ਫਿਰ ਉਸੇ ਸਮੇਂ 'ਤੇ ਸਾਡੇ ਇੱਕੋ ਕੈਸਟ 'ਚ ਗੀਤ ਹੋ ਗਏ ਸੀਗੇ।
ਕਿੰਨਾ ਕੁ ਸਟਰਗਲ ਕਰਨਾ ਪਿਆ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਗੀਤ ਮਾਰਕੀਟ 'ਚ ਆਉਣ ਵਾਸਤੇ?
ਨਹੀਂ ਮੈਨੂੰ ਨਹੀਂ, ਕਿਉਂਕਿ ਹਾਂਜੀ ਹਾਂਜੀ ਪਹਿਲੀ ਵਾਰੀ ਰਿਕਾਰਡ ਹੋਇਆ ਸੀਗਾ।
ਛੱਤੇ ਨੂੰ ਪਹਿਲਾ ਗੀਤ ਦਿਖਾਇਆ, ਉਹਦੀ ਰਿਕਾਰਡਿੰਗ ਹੋਈ। ਤੇ ਜੇ ਛੱਤੇ ਬਾਰੇ ਆਪਾਂ ਉਹਦੀ ਜ਼ਿੰਦਗੀ ਬਾਰੇ ਜਾਂ ਪਰਿਵਾਰਕ ਤੌਰ ਤੇ ਜਾਣਕਾਰੀ ਲਈਏ, ਉਹਦੇ ਬਾਰੇ ਤੁਸੀਂ ਕੋਈ ਜਾਣਕਾਰੀ ਦੇ ਸਕਦੇ ਛੱਤੇ ਬਾਰੇ?
ਹਾਂਜੀ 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 ਮੈਂ ਉਹਨਾਂ ਦੇ ਘਰੇ ਜਾਂਦਾ ਹੁੰਦਾ ਸੀਗਾ, ਤੇ
ਕਿੰਨੀ ਕੁ ਨੇੜਤਾ ਸੀ ਤੁਹਾਡੀ, ਕਿੰਨੇ ਸਾਲ ਦੇ ਵਿੱਚ ਤੁਹਾਡੀ ਨੇੜਤਾ ਹੋਈ
ਸਾਨੂੰ ਤਾਂ ਜੀ ਹੁਣ ਮੇਰੇ ਯਾਦ ਨਹੀਂ, 87 87 86 87 ਦੀ ਗੱਲ ਹੈ।
ਜੀ?
ਤੇ ਜਾਣੀ ਉਸ ਟਾਈਮ 'ਤੇ ਵਧੀਆ ਉਹ ਮੇਰੇ ਨਾਲ ਜਾਣੀ ਪ੍ਰੇਮ ਭਾਵ ਸੀ, ਅਸੀਂ ਜਿੱਥੇ ਜਾਣਾ ਇਕੱਠੇ ਜਾਣਾ, ਤੇ ਉਹਨੇ ਮੈਨੂੰ ਕਹਿਣਾ ਚੱਲ ਗੰਧਾਰੇ, ਪ੍ਰੋਗਰਾਮਾਂ 'ਤੇ ਵੀ ਨਾਲ ਜਾਂਦਾ ਰਿਹਾ ਜੀ ਮੈਂ ਉਹਨਾਂ ਦੇ।
ਕਿਹੋ ਜਿਹਾ ਬੰਦਾ ਸੀ ਨਛੱਤਰ ਛੱਤਾ ਸੁਭਾਅ ਦਾ?
ਬਹੁਤ ਵਧੀਆ ਸੁਭਾਅ, ਬਹੁਤ ਵਧੀਆ ਸੀ।
ਅੱਛਾ, ਵਿੱਚ ਨਾ ਕਿਤੇ ਨਾ ਕਿਤੇ ਗੱਲਬਾਤ ਇਹ ਹੈ, ਇੱਦਾਂ ਕਿਹਾ ਜਾਂਦਾ ਵੀ ਨਛੱਤਰ ਛੱਤਾ ਮਰਿਆ ਨਹੀਂ, ਕਿ ਉਹਨੂੰ ਮਾਰਿਆ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਹੈ ਤੁਹਾਨੂੰ?
ਨਹੀਂ ਜੀ ਇਹ ਐਵੇਂ ਤਾਂ ਨਹੀਂ, ਕੋਈ ਇਹ ਅਫਵਾਹਾਂ ਹੀ ਹੈ।
ਅਫਵਾਹ ਹੈ।
ਹਾਂਜੀ
ਅੱਛਾ, ਕਿਵੇਂ ਡੈਥ ਹੋਈ ਉਹਦੀ ਤੁਹਾਡੇ ਮੁਤਾਬਕ?
ਨਹੀਂ, ਉਹ ਪਰ ਕਹਿੰਦੇ ਨਾ ਵੀ ਸ਼ਰਾਬ ਤੋਂ ਪਹਿਲਾਂ ਆਪ ਵੀ ਪੀਂਦਾ ਸੀ, ਕੀ ਪਤਾ ਵੀ ਹੁਣ ਉਹਦੇ ਵਿੱਚ ਕੀ ਗੱਲ ਸੀ ਕੀ ਨਹੀਂ। ਤੇ ਪਰ
ਇਸ ਤੋਂ ਇਲਾਵਾ ਹੋਰ ਕਿਹੜੇ ਕਲਾਕਾਰਾਂ ਤੁਹਾਡੇ ਗੀਤ ਗਾਏ ਜਿਹੜੇ ਮਕਬੂਲ ਗੀਤ?
ਸੁਰਿੰਦਰ ਸ਼ਿੰਦੇ ਨੇ ਗਾਇਆ ਜੀ, ਰੁੱਸਿਆ ਨਾ ਕਰ ਹਾਲ ਪੁੱਛਿਆ ਤਾਂ ਕਰਨੀ, ਤੂੰ ਸਿੱਧੀ ਹੋ ਕੇ ਦੋਵੇਂ ਹੱਥ ਬੰਨਿਆ ਕਰੇਂਗੀ, ਛੜੇ ਜੇਠ ਨੂੰ ਮਰੇ ਤੋਂ ਪਰੋਤਾ ਵਾਂਗੂ ਮੰਨਿਆ ਕਰੇਂਗੀ।
ਸੁਰਿੰਦਰ ਛਿੰਦੇ ਨੇ ਕਿਹੜਾ ਗਾਏ?
ਇੱਕ ਵਾਰੀ ਕਹਿ ਭਾਵੇਂ 100 ਵਾਰੀ ਕਹਿ, ਪੱਕੀ ਅੜੀ ਦੀ ਕਦੇ ਨਾ ਮੈਂ ਵੀ ਹਿੰਡ ਛੱਡਣੀ ਵੇ ਮੈਂ ਨਾ ਔਤਰੇ, ਔਤਰੇ ਨਖੱਤਰੇ ਦੀ ਮਿੱਟੀ ਕੱਢਣੀ ਵੇ ਮੈਂ ਨਾ ਔਤਰੇ।
ਇਹ ਕਿਹੜੀ ਕੈਸਟ ਸੀ? ਇਹ
ਇਹ ਹੋ ਗਈ ਪੂਣੀ ਵਰਗੀ।
ਹੋ ਗਈ ਪੂਣੀ। ਤੇ ਹਾਕਮ ਬਖਤੜੀਵਾਲਾ ਜੀ ਨੇ ਕਿਹੜੇ ਗਾਏ?
ਹਾਂ ਉਹਨੇ ਗਾਇਆ ਸੀਗਾ ਜੀ, ਵੀਰ ਹੋਊ ਤਾਂ ਹੋਊ ਤੇਰਾ, ਦੱਸ ਭਲਾ ਕੀ ਲੱਗਦਾ ਮੇਰਾ, ਫਿਰੇ ਕਰਨ ਨੂੰ ਪਿਆਰ ਕੁੜਤੀ ਮਲਮਲ ਦੀ, ਕਰ ਗਿਆ ਜੇਠ ਲੰਗਾਰ। ਉਹ ਕਹਿੰਦਾ ਸਹੁੰ ਰੱਬ ਦੀ ਉਹ ਬਹੁਤਾ ਹੀ ਚੰਗਾ, ਕੀ ਕੀ ਬਾਈ ਨਾਲ ਪਾ ਲਿਆ ਪੰਗਾ, ਸਹੁੰ ਰੱਬ ਦੀ ਉਹ ਬਹੁਤਾ ਹੀ ਚੰਗਾ, ਐਵੇਂ ਨਾ ਗੱਲ ਵਧਾ ਨੀ ਛੋਟੀ ਭਾਬੀ ਦਾ, ਜੇਠ ਤੇਰੇ ਨੂੰ ਚਾਅ ਨੀ ਛੋਟੀ ਭਾਬੀ ਦਾ।
ਇਸ ਤੋਂ ਇਲਾਵਾ ਹੋਰ ਕਿਹੜੇ ਕਲਾਕਾਰ ਨੇ ਕਿਹੜੇ ਕਿਹੜੇ ਗੀਤ ਗਾਏ?
ਗੁਰਦਿਆਲ ਨਰਮਾਨ ਨੇ ਗਾਇਆ ਸੀਗਾ ਜੀ।
ਉਹਨਾਂ ਨੇ ਕਿਹੜੇ ਗਾਏ?
ਉਹਨੇ ਗਾਇਆ ਸੀਗਾ, ਦੂਰੋਂ ਪਵੇ ਭੁਲੇਖਾ ਕੁੜਤੀ ਰੰਗ ਬਰੰਗੀ, ਗੂੜ੍ਹ ਹਨੇਰੀ ਰਾਤ ਬੱਦਲੀਂ ਤਿੱਤਰ ਖੰਭੀ ਜੀ, ਦੂਰੋਂ ਪਵੇ ਭੁਲੇਖਾ ਕੁੜਤੀ ਰੰਗ ਬਰੰਗੀ ਜੀ, ਭੀੜੀਆਂ ਵੀਹਾਂ ਘੁੱਪ ਹਨੇਰਾ ਚਿੱਕੜ ਗਾਰਾ ਵੀ, ਬੋਲ ਕੇ ਤਾਂ ਦਿਲਦਾਰਾ ਮੈਂ ਭੁੱਲ ਗਈ ਚੁਬਾਰਾ।
ਅੱਛਾ, ਇਹ ਦੁਗਾਣਾ ਗਾਇਕੀ ਦਾ ਦੌਰ ਸੀ ਇਹ, ਹਨਾ?
ਹਾਂਜੀ ਉਦੋਂ ਦੌਰ ਇਹ ਸੀ।
ਤੇ ਉਸ ਤੋਂ ਬਾਅਦ ਜਿਵੇਂ ਮੰਨ ਕੇ ਚੱਲੋ ਵੀ ਵਿੱਚ ਡਿਸਕੋ ਵੀ ਆਇਆ ਸੀ ਸਰਦੂਲ ਸਿਕੰਦਰ ਨੇ ਜਦੋਂ, ਤੇ ਵਿੱਚ ਦੀ ਸੋਲੋ ਗੀਤਾਂ ਦਾ ਵੀ ਦੌਰ ਆਇਆ, ਲੋਕ ਤੱਥਾਂ ਦਾ ਵੀ ਆਇਆ।
ਹਾਂਜੀ।
ਪਰ ਦਗਾਣਾ ਗਾਇਕੀ ਤੋਂ ਹਟ ਕੇ ਹੋਰ ਤੁਹਾਡੇ ਕੋਲੇ ਕੋਈ ਲਾਭ ਹੀਰਾ ਜਾਂ ਕੋਈ ਹੋਰ ਸੋਲੋ ਗੀਤ ਜਾਂ ਲੋਕ ਤੱਥ?
ਲਾਭ ਹੀਰੇ ਨੇ ਮੇਰਾ ਸ਼ੇਅਰ ਬੋਲਿਆ ਸੀਗਾ ਜੀ, ਜਿਹੜਾ ਕਰਤਾਰ ਸਿੰਘ ਰਮਲੇ ਨੇ ਬੋਲਿਆ ਨਾ।
ਕਿੱਥੇ ਬੋਲਿਆ ਜੀ?
ਇਹ ਨੱਥੀਆਣਾ ਪਿੰਡ ਸੀਗਾ ਆਪਣੇ ਜੈਤੋ ਮੰਡੀ ਕੋਲੇ।
ਹਾਂਜੀ।
ਉੱਥੇ ਸਟੇਜ ਤੇ ਕੰਵਰ ਗਰੇਵਾਲ ਗਾ ਰਿਹਾ ਸੀਗਾ। 88 ਦੀ ਗੱਲ ਹੈ ਜੀ ਇਹ। ਉਹ ਗਾ ਰਿਹਾ ਸੀਗਾ ਤੇ 88 ਜਾਂ 98 ਦੀ ਐਂ ਜੇ ਕੋਈ ਗੱਲ ਹੈਗੀ, ਉਹ ਪੁਰਾਣਾ ਕੰਮ ਹੈ। ਤੇ ਉਹਦੇ ਵਿੱਚ ਉਹਨਾਂ ਨੇ ਕੰਵਰ ਗਰੇਵਾਲ ਦੇ ਗਾਉਂਦੇ ਗਾਉਂਦੇ ਹੀ ਤੇ ਉਹ ਵਿੱਚ ਸ਼ੇਅਰ ਬੋਲਿਆ ਸੀ ਮੇਰਾ।
ਅੱਛਾ, ਉਹ ਕਿਹੜਾ ਸ਼ੇਰ ਸੀ?
ਮੇਰੇ ਦਿਲ ਤੇ ਛੁਰੀ ਨਾਲ ਛੇਕ ਕਰਕੇ ਹੱਥੀਂ ਆਪਣੇ ਲੂਣ ਨਾ ਭੁੱਕ ਰੰਨੇ, ਇਹ ਹੁਸਨ ਪਰਾਹੁਣਾ ਕੋਈ ਦਿੰਦਾ, ਇਹਨੇ ਮੁੱਕਦਿਆਂ ਜਾਣਾ ਮੁੱਕ ਰੰਨੇ, ਝਗੜੇ ਕਰਦੀ ਕਿਉਂ ਨਾਲ ਪਰਦੇਸੀਆਂ ਦੇ, ਕਿਹੜੇ ਭੜੂਏ ਦੀ ਤੈਨੂੰ ਹੈ ਚੁੱਕ ਰੰਨੇ, ਆਹ ਲੱਗਾ ਕਰਮ ਗੰਧਾਰੇ ਨੂੰ ਗਮ ਐਸਾ ਤੇ ਅੰਦਰੋਂ ਅੰਦਰੀ ਚੱਲਿਆ ਸੁੱਕ ਰੰਨੇ।
ਕੋਈ ਪਰਿਵਾਰਕ ਗੀਤ ਜਾਂ ਲੋਕ ਤੱਥ ਵੀ ਲਿਖਿਆ, ਰਿਕਾਰਡ ਹੋਇਆ ਜਾਂ ਲਿਖਿਆ ਹੋਵੇ?
ਲਿਖੀ ਦੇ ਜੀ, ਸਾਰੇ ਲਿਖੀ ਦੇ ਜਿਹੜੀ।
ਕੋਈ ਪਰਿਵਾਰਕ ਗੀਤ ਲਿਖਿਆ?
ਹਾਂਜੀ।
ਰਿਕਾਰਡ ਹੋਇਆ?
ਹਾਂ, ਨਹੀਂ, ਉਹ ਮੇਰੀ ਆਵਾਜ਼ 'ਚ ਹੀ ਹੋਇਆ ਸੀ, ਪਰ ਜਾਣੀ ਮੇਰਾ ਚੱਲਿਆ ਨਹੀਂ ਉਹ।
ਸੁਣਾਓ।
ਉਹ 5 ਕਿੱਲੇ ਵੇਚ ਭੋਏਂ 100 ਕਿੱਲਾ ਲੈ ਲਈ ਵੇ ਤੂੰ, 5 ਕਿੱਲੇ ਵੇਚ ਭੋਏਂ 100 ਕਿੱਲਾ ਲੈ ਲਈ, ਉੱਥੇ ਕਰਦਾ ਨਾ ਕੋਈ ਮਿਹਰ ਤੇਰ ਹਾਣੀਆਂ ਵੇ, ਚੱਲ ਚੱਲੀਏ ਰਹਾਂਗੇ ਬੀਕਾਨੇਰ ਹਾਣੀਆਂ ਵੇ, ਚੱਲ ਚੱਲੀਏ ਰਹਾਂਗੇ ਬੀਕਾਨੇਰ ਹਾਣੀਆਂ। ਉਹ ਤਖਤ ਹਜ਼ਾਰਾ ਮੇਰਾ ਪਿੰਡ ਨੀ ਗੰਧਾਰਾ ਬਿੱਲੋ, ਤਖਤ ਹਜ਼ਾਰਾ ਮੇਰਾ ਪਿੰਡ ਨੀ ਗੰਧਾਰਾ, ਉੱਥੇ ਪਊ ਟਿੱਬਿਆਂ ਦੇ ਉੱਤੇ ਬਹਿਣਾ ਜੱਟੀਏ ਨੀ, ਸਾਡੇ ਰੰਗਲੇ ਪੰਜਾਬ ਦਾ ਕੀ ਕਹਿਣਾ ਜੱਟੀਏ ਨੀ, ਸਾਡੇ ਰੰਗਲੇ ਪੰਜਾਬ ਦਾ ਕੀ ਕਹਿਣਾ ਜੱਟੀਏ।
ਅੱਛਾ, ਤੁਹਾਡੇ ਨਾਲ ਦੇ ਗੀਤਕਾਰ ਕਿਹੜੇ ਸੀ ਉਦੋਂ ਮਾਰਕੀਟ 'ਚ? ਕਿਹੜੇ ਕਿਹੜੇ ਗੀਤਕਾਰ ਆਏ ਉਦੋਂ?
ਉਦੋਂ ਤਾਂ ਪਹਿਲਾਂ ਤਾਂ ਦੇਵ ਤਰੀਕੇ ਵਾਲੇ ਸੀ ਤੇ ਬਾਬੂ ਸਿੰਘ ਮਾਨ ਸੀ ਸਾਥੋਂ ਪਹਿਲਾਂ, ਫਿਰ ਮਾੜੀ ਵਾਲੇ ਭੱਟੀ ਸੀ, ਕਰਮ ਸਿੰਘ ਭੱਟੀ, ਉਹਦੇ ਗੀਤ ਵੀ ਮੈਂ ਰਿਕਾਰਡ ਕਰਵਾਏ ਸੀ ਰਮਲਾ ਸਾਹਿਬ ਕੋਲੇ ਲਿਜਾ ਕੇ।
ਅੱਛਾ। ਮਾੜੀ ਵਾਲੇ ਭੱਟੀ ਦੇ?
ਹਾਂਜੀ ਹਾਂਜੀ।
ਅੱਛਾ।
ਮੈਂ ਲਿਗਿਆ ਸੀ ਉਹਨਾਂ ਨੂੰ, ਪਹਿਲਾਂ ਮੈਂ ਮੁਹੰਮਦ ਸਦੀਕ ਕੋਲੇ ਲਿਗਿਆ ਸੀ ਉਹਨਾਂ ਦੇ ਦਫ਼ਤਰ 'ਚ, ਫਿਰ ਉਹ ਸਾਨੂੰ ਮਿਲੇ ਨਹੀਂ ਤੇ ਫਿਰ ਅਸੀਂ ਰਮਲਾ ਸਾਹਿਬ ਕੋਲੇ ਜਾ ਵੜੇ ਸੀ। ਫਿਰ ਉਹਨਾਂ
ਅੱਛਾ, ਮਾੜੀ ਵਾਲੇ ਭੱਟੀ ਦੇ ਗੀਤ ਤੁਸੀਂ ਰਿਕਾਰਡ ਕਰਾਏ ਰਮਲੇ ਤੋਂ?
ਨਹੀਂ, ਮੈਂ ਲੈ ਕੇ ਗਿਆ ਸੀ ਨਾਲ, ਮੈਂ ਨਹੀਂ ਕਹਿ ਕੇ ਨਹੀਂ ਰਿਕਾਰਡ ਕਰਵਾਏ।
ਅੱਛਾ, ਪਸੰਦ ਆ ਗਏ ਤੇ ਰਿਕਾਰਡ ਹੋ ਗਏ, ਲੈ ਕੇ ਤੁਸੀਂ ਗਏ ਸੀ।
ਹਾਂ, ਉਹਨਾਂ ਦੇ ਪਸੰਦ ਆ ਗਏ, ਉਹਨਾਂ ਨੇ ਰਿਕਾਰਡ। ਹਾਂ, ਮੈਂ ਨਾਲ ਗਿਆ ਸੀ, ਸਾਡੇ ਪਿੰਡਾਂ ਦੇ ਸੀ ਨਾ ਉਹ, ਭੱਟੀ ਆਪਣੇ ਨੇੜੇ ਹੀ ਪੈਂਦਾ ਮਾੜੀ।
ਅੱਛਾ, ਕੋਈ ਲੋਕ ਤੱਥ ਲਿਖਿਆ ਹੋਵੇ, ਰਿਕਾਰਡ ਹੋਇਆ ਕਿ ਵੈਸੇ ਹੀ ਹੈ?
ਹਾਂਜੀ, ਹੈ ਵੈਸੇ ਹੀ ਹੈ।
ਉਹ ਵੀ ਸੁਣਾ ਦਿਓ।
ਉਹ ਲੰਡੇ ਲੁੱਚੇ ਬੰਦੇ ਦੀ ਬਥੇਰੀ ਸੁਣੀ ਦੀ, ਭਲੇ ਮਾਨਸਾਂ ਦੀ ਇੱਜ਼ਤ ਹੈ ਪੁਣੀ ਦੀ। ਉਹ ਲੰਡੇ ਲੁੱਚੇ ਬੰਦੇ ਦੀ ਬਥੇਰੀ ਸੁਣੀ ਦੀ, ਭਲੇ ਮਾਨਸਾਂ ਦੀ ਇੱਜ਼ਤ ਹੈ ਪੁਣੀ ਦੀ। ਉਹ ਧੋਖਾ ਕਰੇ ਯਾਰ ਉਹਦਾ ਰਹੇ ਕੱਖ ਨਾ, ਦਗੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ। ਉਹ ਧੋਖੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ।
ਅੱਛਾ, ਜਿਹੜਾ ਤੁਹਾਡਾ ਪਿੰਡ ਗੋਦਾਰਾ ਹੈ, ਇਹ ਕਿੱਥੇ ਜੇ ਰਹਿ ਗਿਆ?
ਹਾਂਜੀ,
ਇੱਕ ਤਾਂ ਐਡਰੈਸ ਦੇ ਦਿਓ, ਇੱਕ ਆਪਣਾ ਜਿਹੜਾ ਮੋਬਾਈਲ ਨੰਬਰ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਨਾਲ ਉਹ ਦਿਓ।
99145 78894।
ਇੱਕ ਵਾਰੀ ਫਿਰ ਬੋਲ ਦਿਓ।
99145 78894। ਜਿਹੜਾ ਗੋਦਾਰਾ ਪਿੰਡ ਹੈ, ਕੋਟਕਪੂਰੇ ਤੋਂ ਜਦੋਂ ਬਾਜੇਖਾਨੇ ਨੂੰ ਮੇਨ ਸੜਕ ਤੇ ਆਪਣਾ ਪਿੰਡ ਹੈ ਜੀ, ਤੇ ਬਾਜੇਖਾਨੇ ਤੋਂ 5 ਕਿਲੋਮੀਟਰ ਹੈ।
ਅੱਛਾ, ਜਿਵੇਂ ਕਿ ਤੁਹਾਡੇ ਨਾਮਵਰ ਕਲਾਕਾਰਾਂ ਨੇ ਗੀਤ ਰਿਕਾਰਡਿੰਗ ਕਰਾਏ ਹਨਾ?
ਹਾਂਜੀ ਹਾਂਜੀ।
ਕੋਈ ਤੁਹਾਨੂੰ ਮਿਹਨਤਾਨਾ ਵੀ ਦਿੱਤਾ ਕਿਸੇ ਨੇ ਕਿ ਨਹੀਂ?
ਨਹੀਂ ਜੀ, ਮਿਹਨਤਾਨਾ ਕਿਸੇ ਨੇ ਨਹੀਂ ਦਿੱਤਾ।
ਕਿਸੇ ਨੇ ਦਿੱਤਾ?
ਨਹੀਂ ਦਿੱਤਾ, ਬਸ ਇਕੱਲਾ ਐਂ ਵੀ ਨਾਂ ਹੀ ਆਇਆ ਆਪਣਾ।
ਤੇ ਮਹਿਸੂਸ ਨਹੀਂ ਹੋ ਰਿਹਾ ਵੀ ਕਲਾਕਾਰ ਜਿਹੜਾ ਗੀਤਕਾਰ ਹੈ, ਜੇ ਗੀਤਕਾਰ ਗੀਤ ਨਾ ਲਿਖੇ ਤਾਂ ਫਿਰ ਕਲਾਕਾਰ ਗੀਤਕਾਰ ਕਿੱਥੋਂ ਗਾਊ ਗੀਤਾਂ?
ਨਹੀਂ, ਕਲਾਕਾਰ
ਕਿਉਂਕਿ ਜਨਮ ਦੇਣ ਵਾਲਾ ਹੀ ਗੀਤਾਂ ਨੂੰ ਗੀਤਕਾਰ ਹੈ।
ਹਾਂਜੀ।
ਜੇ ਜਨਮ ਦੇਣ ਵਾਲਾ ਜਿਹੜਾ ਜਨਮਦਾਤਾ ਹੈ, ਉਹੀ ਭੁੱਖਾ ਰਹਿ ਗਿਆ ਤਾਂ ਫਿਰ ਕਿੱਦਾਂ ਮਹਿਸੂਸ ਹੋ ਰਿਹਾ ਜਦੋਂ ਮਿਹਨਤਾਨਾ ਨਹੀਂ ਮਿਲਦਾ?
ਹਾਂਜੀ, ਨਹੀਂ, ਮਹਿਸੂਸ ਪੂਰਾ ਹੁੰਦਾ ਜੀ। ਜਿਹੜਾ ਜਨਮ ਦਿੰਦਾ ਚੀਜ਼ ਨੂੰ ਇੱਕ ਬੰਦਾ, ਜਾਂ ਤਾਂ ਉਹ ਲਿਖੇ ਆਪ ਖੁਦ ਜਦੋਂ ਜਿਹੜਾ ਲਿਖ ਕੇ ਦਿੰਦਾ ਤਾਕਤ ਤਾਂ ਉਹ ਪਾਉਂਦਾ ਨਾ, ਜਾਨ ਜਿਹੜੇ ਸਜਿੰਦੇ ਹੈ ਉਹ ਤਾਂ ਹੋਰ ਵੀ ਮਿਲ ਜਾਂਦੇ ਜੀ।
ਜੀ, ਜੀ।
ਤੇ ਜਿਹੜਾ ਲਿਖਤ ਆ, ਲਿਖਤ ਨਹੀਂ ਮਿਲਦੀ।
ਅੱਛਾ, ਜਿਹੜੇ ਕਲਾਕਾਰ ਇਦਾਂ ਲੱਖਪਤੀ ਕਰੋੜਪਤੀ ਹੈ ਨਾ, ਜ਼ਮੀਨਾਂ ਜਾਇਦਾਦਾਂ ਦੇ ਗੀਤਕਾਰਾਂ ਦੇ ਸਿਰ ਤੇ ਗੀਤ ਗਾ ਕੇ ਬਣੇ ਬੈਠੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਮਿਹਨਤਾਨੇ ਲਈ?
ਹਾਂ, ਬਣੇ ਆ ਜੀ। ਨਹੀਂ, ਮਿਹਨਤ ਦੇਣੀ ਚਾਹੀਦੀ ਹੈ, ਜਿਹੜੇ ਗੀਤਕਾਰ ਆ ਉਹਨਾਂ ਦੀ ਹੱਕ ਬਣਦਾ ਦੇਣਾ ਚਾਹੀਦਾ।
ਜਿਵੇਂ ਕਿ ਤੁਸੀਂ ਤਾਂ ਨਾਮਵਰ ਗੀਤਕਾਰਾਂ ਦੇ ਵਿੱਚ ਆਉਂਦੇ ਹੋ।
ਹਾਂਜੀ।
ਤੁਹਾਡਾ ਤਾਂ ਜੇ 50,000 ਲੱਖ ਰੁਪਇਆ ਵੀ ਗੀਤ ਦਾ ਹੋਵੇ ਤਾਂ ਤਾਂ ਵੀ ਘੱਟ ਹੈ। ਵੈਸੇ ਤਾਂ ਕੋਈ ਕਿਸੇ ਦੀ ਮਿਹਨਤ ਦੇ ਨਹੀਂ ਸਕਦਾ।
ਚਲੋ ਜੀ, ਉਹ ਤਾਂ ਠੀਕ ਹੈ, ਜਾਣੀ ਹੱਕ ਤਾਂ ਨਹੀਂ ਨਾ ਰੱਖਣਾ ਚਾਹੀਦਾ। ਹੁਣ ਸੰਗੋਵਾਲੀਆ ਮਿਰਜ਼ਾ ਸੀ ਤੇ ਮਿਰਜ਼ੇ ਨੂੰ ਕੀ ਕੀ ਹੱਕ ਦਿੱਤਾ ਹੈ?
ਜੀ, ਅੱਛਾ ਜੀ।
ਰਮਲਾ ਸਾਹਿਬ ਦਾ ਵੇਖ ਲਾ ਵੀ ਕਿੰਨਾ ਜਣੇ ਵੀ ਨਾਮਵਰ ਸੀ। ਚਲੋ ਰਮਲਾ ਸਾਹਿਬ ਨੇ ਥੋੜ੍ਹੀ ਬਹੁਤੀ ਮਦਦ ਕਰਤੀ, ਹੋਰ ਕਿੰਨੇ ਕਲਾਕਾਰਾਂ ਨੇ ਗਏ, ਕਿਸੇ ਨੇ ਦਿੱਤੀ ਪੰਜੀ ਉਹਨੂੰ?
ਮਾੜੀ ਵਾਲੇ ਭੱਟੀ ਨੂੰ ਮਿਲਦੇ ਰਹੇ?
ਮਾੜੀ ਵਾਲੀ ਭੱਟੀ ਨੂੰ ਵੀ ਨਹੀਂ ਕਿਸੇ ਨੇ ਕੁਛ ਦਿੱਤਾ, ਉਹ ਫਿਰਦੇ ਆ।
ਗੀਤਕਾਰਾਂ ਦੇ ਹਾਲਤ ਜਿਹੜੀ ਬਹੁਤ ਮਾੜੀ।
ਬਾਹਲੇ ਮੰਦੇ, ਮੈਂ ਤਾਂ ਨਾ ਗੀਤਕਾਰ ਬਣੇ ਹੀ ਨਾ।
ਅੱਛਾ ਜੀ।
ਹਾਂ, ਮੈਂ ਤਾਂ ਇਹ ਕਹਿੰਦਾ ਇਹਦੇ ਨਾਲ ਹੋਰ ਸਾਰੇ ਕੰਮ ਛੁੱਟ ਜਾਂਦੇ ਆ, ਅਗਲਾ ਕੋਈ ਹੋਰ ਨੌਕਰੀ ਵੀ ਨਹੀਂ ਕਰਦਾ।
ਬਿਲਕੁਲ।
ਇਹ ਐਸੀ ਚੇਟਕਾ ਹੈ ਕਿ ਇਹ ਜਦੋਂ ਕੇਰਾਂ ਲੱਗ ਗਈ ਬਸ ਉਹ ਉਸੇ ਮਗਰ ਹੀ ਤੁਰਿਆ ਜਾਂਦਾ ਬਸ।
ਅੱਛਾ, ਜ਼ਿੰਦਗੀ ਨਾਲ ਸੰਘਰਸ਼ ਹੈ ਨਾ?
ਹਾਂਜੀ।
ਵੀ ਕਿੰਨਾ ਕੁ ਸੰਘਰਸ਼ ਕੀਤਾ ਗੀਤਕਾਰੀ ਲਈ? ਤੇ ਕਈ ਵਾਰੀ ਨਾ ਇਦਾਂ ਦਾ ਗੱਲਬਾਤ ਹੁੰਦੀ ਹੈ, ਕਈ ਵਾਰੀ ਅਜਿਹੀ ਕੋਈ ਸੱਟ ਹੁੰਦੀ, ਅਜਿਹੇ ਪਲ ਹੁੰਦੇ ਆ ਜਿਹਦੇ ਨਾਲ ਅੰਤਾਂ ਦੀ ਖੁਸ਼ੀ ਹੁੰਦੀ ਹੈ, ਉਹ ਖੁਸ਼ੀ ਆਈ ਹੋਵੇ ਜ਼ਿੰਦਗੀ ਦੇ ਵਿੱਚ, ਤੇ ਜਾਂ ਫਿਰ ਕੋਈ ਗਮੀ ਦੇ ਕੋਈ ਅਜਿਹੀ ਸੱਟ ਹੁੰਦੀ ਜਿਹੜੀ ਭੁੱਲਣ ਯੋਗ ਨਹੀਂ ਹੈ, ਵੀ ਗਮ ਜਿਹੜਾ ਜ਼ਿਆਦਾ ਹੈ, ਉਹ ਅਜਿਹੀ ਸੱਟ ਲੱਗੀ, ਉਹ ਕਿਹੜੀ ਸੱਟ ਜਿਹੜੀ ਨਹੀਂ ਭੁੱਲਣ ਯੋਗ?
ਹਾਂਜੀ, ਨਹੀਂ, ਆਪਾਂ ਨੂੰ ਮੈਨੂੰ ਖੁਸ਼ੀ ਫਿਰ ਇਉਂ ਹੋਈ ਨਾ ਜਦੋਂ ਕਰਤਾਰ ਰਮਲੇ ਨੇ ਮੇਰਾ ਸ਼ੇਅਰ ਬੋਲਿਆ ਉਦੋਂ ਫਿਰ ਇਹਨਾਂ ਦਾ ਸੈਟਅਪ ਟੁੱਟਿਆ ਸੀ ਨਾ ਸੁੱਖੀ ਨਾਲ।
ਜੀ, ਅੱਛਾ।
ਤੇ ਉਹਨਾਂ ਦਿਨਾਂ 'ਚ ਮੇਰਾ ਸ਼ੇਅਰ ਉਹਨਾਂ ਦੇ ਹੱਥਾਂ 'ਚ ਜਾ ਵੜਿਆ। ਬਸ ਫਿਰ ਪਤਾ ਨਹੀਂ ਸੁੱਖੀ ਨੂੰ ਲਾ ਕੇ ਬੋਲਤਾ ਤੇ ਪਤਾ ਨਹੀਂ ਕਿਵੇਂ ਉਹਨਾਂ ਨੇ ਰਿਕਾਰਡ ਕਰਾਤਾ ਨਾਲ ਦੀ ਨਾਲ ਹੀ।
ਤੇ
ਉਦੋਂ ਆਪਾਂ ਨੂੰ ਖੁਸ਼ੀ ਬਹੁਤ ਹੋਈ।
ਕੋਈ ਗਮੀ ਹੋਵੇ, ਕੋਈ ਸੱਟ ਜਿਹੀ ਲੱਗੀ ਹੋਵੇ ਨਾ?
ਐਂ ਤਾਂ ਚਲੋ ਚੱਲੀ ਜਾਂਦਾ, ਜ਼ਿੰਦਗੀ ਦਾ ਸਫ਼ਰ ਹੁੰਦਾ, ਕਿਤੇ ਉਤਰਾਅ ਕਿਤੇ ਚੜ੍ਹਾਅ ਹੁੰਦੇ ਨੇ।
ਠੀਕ। ਅੱਛਾ ਕਰਮ ਸਿੰਘ ਜੀ, ਜਿਵੇਂ ਤੁਸੀਂ ਕਹਿੰਦੇ ਵੀ ਕਿਸੇ ਵੀ ਕਲਾਕਾਰ ਨੇ ਮਿਹਨਤਾਂ ਨਾਲ ਨਹੀਂ ਦਿੱਤਾ ਹਨਾ?
ਹਾਂਜੀ।
ਜਿਵੇਂ ਤੁਸੀਂ ਲੁਧਿਆਣੇ ਰਹਿੰਦੇ ਸੀ, ਲੁਧਿਆਣੇ ਜਾਣਾ ਆਉਣਾ ਪੈਂਦਾ, ਘਰ ਦੇ ਹਾਲਾਤ ਵੀ ਕਈ ਵਾਰੀ ਇਹ ਹੁੰਦੇ ਨਾ।
ਹਾਂਜੀ ਹਾਂਜੀ।
ਪਰ ਅੱਜ ਕੱਲ ਘਰ ਦਾ ਗੁਜ਼ਾਰਾ ਜਾਂ ਉਦੋਂ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਆਪਣਾ ਖੇਤੀ ਦਾ ਹੀ ਹੈ, ਖੇਤੀਬਾੜੀ ਚੱਲਦੀ ਆਪਣੇ, ਤੇ 5, 5.5 ਕਿੱਲੇ ਜ਼ਮੀਨ ਹੈ। ਤੇ ਹੁਣ ਬੇਟਾ ਆਪਣਾ ਫੌਜ 'ਚ ਹੈ।
ਫੌਜ 'ਚ।
ਹਾਂਜੀ।
ਅੱਛਾ, ਆਮ ਆਪਾਂ ਵੇਖਿਆ ਵੀ ਜਿਹੜੇ ਗੀਤਕਾਰ ਆ ਹਨਾ, ਵੀ ਕੁਛ ਨਾ ਕੁਛ ਚੀਜ਼ ਖਾ ਪੀ ਕੇ ਲਿਖਦੇ ਗੀਤ, ਤੇ ਤੁਹਾਡਾ ਜਿਹੜਾ ਗੀਤ ਲਿਖਣ ਦਾ ਢੰਗ ਤਰੀਕਾ ਉਹ ਕਿਵੇਂ ਆ?
ਹਾਂਜੀ, ਨਹੀਂ ਖਾ।
ਤੁਰਦੇ ਫਿਰਦੇ ਲਿਖ ਲੈਂਦੇ, ਖੇਤਾਂ 'ਚ ਲਿਖ ਲੈਂਦੇ ਜਾਂ ਫਿਰ?
ਇਹ ਤਾਂ ਇਹੋ ਜਿਹੀ ਚੀਜ਼ ਹੈ ਜੀ ਵੀ ਜਦੋਂ ਲਿਖਣ ਬਹਿ ਜਾਓ, ਮਨ ਦੀ ਖੁਸ਼ੀ ਤਾਂ ਜ਼ਰੂਰੀ ਚਾਹੀਦੀ ਹੈ।
ਜੀ,
ਗਮੀ ਵੇਲੇ ਗਮੀ ਵਾਲਾ ਲਿਖਿਆ ਜਾਊਗਾ, ਖੁਸ਼ੀ ਵੇਲੇ ਖੁਸ਼ੀ ਵਾਲਾ।
ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਵਰਤਦੇ?
ਨਹੀਂ, ਲਿਖਣ ਵੇਲੇ ਆਪਾਂ ਕੋਈ ਨਹੀਂ ਵਰਤਦੇ।
ਇਹ ਜਾਣੀ ਕਿ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਆ ਵੀ ਜਿਹੜਾ ਇਹ ਗੀਤਕਾਰ ਆ ਬਾਈ ਹੈ ਨਾ, ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਕੇ ਜਿਹੜੇ ਗੀਤ ਨਹੀਂ ਲਿਖਦੇ।
ਹਾਂਜੀ। ਹਾਂਜੀ,
ਆਮ ਜਾਣੀ ਕਿ ਆਪਾਂ ਵੇਖਦੇ ਆ ਜਿਹੜੇ ਗੀਤਕਾਰ ਆ ਤਕਰੀਬਨ ਸਾਰੇ ਨਸ਼ਾ ਕਰਦੇ, ਸ਼ਰਾਬ ਦਾ ਲਾ ਲਓ ਜਾਂ ਕੋਈ ਉੱਦਾਂ।
ਨਹੀਂ ਹਾਂਜੀ।
ਅੱਛਾ, ਜਿਹੜਾ ਤੁਸੀਂ ਕਿਹਾ ਸੀ ਵੀ ਅਸੀਂ ਲੁਧਿਆਣੇ ਰਹੇ ਆ, ਲੁਧਿਆਣੇ ਤੁਸੀਂ ਕਾਫੀ ਕਲਾਕਾਰਾਂ ਦੇ ਨਾਮ ਲਏ ਆ।
ਹਾਂਜੀ, ਹਾਂਜੀ ਹਾਂਜੀ।
ਉਹਨਾਂ ਕਲਾਕਾਰਾਂ ਦੇ ਵਿੱਚ ਉਸ ਸਮੇਂ ਆਪਣੇ ਅਮਰ ਸਿੰਘ ਚਮਕੀਲਾ ਵੀ ਹੁੰਦੇ ਸੀ।
ਹਾਂਜੀ ਹਾਂਜੀ।
ਉਹਨਾਂ ਨਾਲ ਕੋਈ ਨੇੜਤਾ ਸੀ ਤੁਹਾਡੀ?
ਅਸੀਂ ਨਿੱਤ ਦਫ਼ਤਰ 'ਚ ਇਕੱਠੇ ਹੁੰਦੇ ਸੀਗੇ ਜੀ ਉਹਨਾਂ ਦੇ।
ਅੱਛਾ।
ਤੇ ਉੱਥੇ ਬੈਠਣਾ, ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ। ਦੀਦਾਰ ਸੰਧੂ ਸਾਹਿਬ ਹੁੰਦੇ ਸੀ, ਉਹ ਵੀ ਉੱਥੇ ਆ ਕੇ ਸਾਡੇ ਕੋਲ ਪਾਰਕ 'ਚ ਬਹਿ ਜਾਂਦੇ ਸੀ। ਗੁਰਜੰਟ ਵਿਰਕ ਹੁੰਦਾ ਸੀ, ਰਮਲਾ ਸਾਹਿਬ ਸੀਗੇ, ਕਰਤਾਰ ਸਿੰਘ ਰਮਲਾ, ਗੁਰਦਿਆਲ ਨਿਰਮਾਣ ਧੂਰੀ ਵਾਲੇ ਹੁੰਦੇ ਸੀ, ਉਹਨਾਂ ਦਾ ਵੀ ਦਫ਼ਤਰ ਉੱਥੇ ਸੀ।
ਹੂੰ। ਚਮਕੀਲੇ ਨੂੰ ਦੇਣ ਦਾ ਕੋਈ ਗੀਤ ਨਹੀਂ ਜਰੀਆ ਬਣਿਆ?
ਨਹੀਂ, ਉਹ ਫਿਰ ਆਪ ਲਿਖਦੇ ਸੀ, ਉਹ ਆਪ ਲਿਖਦੇ ਸੀ, ਫਿਰ ਉਹ ਅਸੀਂ ਸੰਗਦੇ ਕਹਿੰਦੇ ਨਹੀਂ ਸੀ ਵੀ ਤੁਸੀਂ ਸਾਡੇ ਗੀਤ।
ਜਿੱਦੇ ਚਮਕੀਲੇ ਦੀ ਡੈਥ ਹੋਈ, ਉਹਨਾਂ ਦੇ ਗੱਲਬਾਤ ਹੋਈ ਆ, ਉਹ ਨੁਕਸਾਨ ਹੋਇਆ, ਉਹਦੇ ਤੁਸੀਂ ਕਿੱਥੇ ਸੀ?
ਹਾਂਜੀ। ਹਾਂਜੀ।
ਉੱਥੇ ਸੀ?
ਨਹੀਂ, ਅਸੀਂ ਤਾਂ ਪਿੰਡ ਆ ਗਏ ਸੀਗੇ ਜਦੋਂ ਉਹ ਉਸ ਦਿਨ ਕਰਤਾਰ ਰਮਲੇ ਦਾ ਅਖਾੜਾ ਲੱਗਿਆ ਸੀ ਡੋਡ ਪਿੰਡ, ਤੇ ਅਸੀਂ ਉਹ ਸੁਣਦੇ ਸੀ, ਸਾਨੂੰ ਜਾਣੀ ਸ਼ਾਮ ਨੂੰ ਦੂਜੇ ਦਿਨ ਪਤਾ ਲੱਗਿਆ ਵੀ ਆਹ ਗੱਲ ਹੋ ਗਈ।
ਅੱਛਾ। ਅੱਛਾ। ਤੇ ਦੀਦਾਰ ਸੰਧੂ ਨਾਲ ਨੇੜਤਾ ਸੀ?
ਹਾਂਜੀ, ਅਸੀਂ ਉਹਨਾਂ ਦੇ ਵੀ।
ਦੀਦਾਰ ਸੰਧੂ ਨੇ ਗੀਤ ਗਾਏ ਤੁਹਾਡੇ?
ਨਹੀਂ ਜੀ, ਉਹਨਾਂ ਨੇ ਨਹੀਂ ਗਾਏ। ਜਿਹੜੇ ਆਪ ਲਿਖਦੇ ਸੀ ਉਹ ਸਾਡੇ ਗੀਤ ਨਹੀਂ ਗਾਉਂਦੇ ਸੀ। ਜਾਣੀ ਕਿ ਹਾਕਮ ਦਾ ਤਾਂ ਫਿਰ ਹਾਕਮ ਤੇ ਅਸੀਂ ਇਕੱਠੇ ਰਹਿੰਦੇ ਸੀ ਘਰੇ, ਤਾਂ ਉਹ ਗੀਤ ਗਾਇਆ ਉਹਨਾਂ ਨੇ ਮੇਰਾ, ਤੇ ਹਾਕਮ ਜਿਹੜੇ ਹੋਰਾਂ ਦੇ ਗਾ ਦਿੰਦਾ ਸੀ, ਦੀਦਾਰ ਸੰਧੂ ਨਹੀਂ ਇੰਨੇ ਗਾਉਂਦੇ ਸੀ।
ਕਈ ਵਾਰੀ ਨਾ ਇਦਾਂ ਹੁੰਦਾ ਵੀ ਆਪਾਂ ਨਾ ਗੀਤਾਂ ਦੇ ਵਿੱਚੋਂ ਕਈ ਵਾਰੀ ਗੀਤ ਜਿਹੜਾ ਬਹੁਤ ਵਧੀਆ ਲੱਗਦਾ ਹੁੰਦਾ।
ਹਾਂਜੀ।
ਅਜਿਹਾ ਕੋਈ ਗੀਤ ਹੈ ਜਿਹੜਾ ਤੁਹਾਨੂੰ ਆਪਣੇ ਮਨ ਨੂੰ ਜ਼ਿਆਦਾ ਟੁੰਬਦਾ ਹੋਵੇ, ਜਿਹਨੂੰ ਕਹਿੰਦੇ ਵੀ ਮੈਨੂੰ ਇਹ ਬਹੁਤ ਵਧੀਆ ਲੱਗਦਾ ਗੀਤ?
ਹਾਂਜੀ, ਹੈਗਾ।
ਉਹ ਕਿਹੜਾ ਗੀਤ ਹੈ?
ਹੋ ਤੇਰੇ ਵਰਗਾ ਪਿਆਰ ਮਾਂ ਮੇਰੀ ਤੇ ਮਿਲਣਾ ਨੀ ਕਿਤੋਂ ਮੁੱਲ ਨੂੰ, ਮੈਂ ਦੁਨੀਆ ਨੂੰ ਚੰਗਾ ਲੱਗਣਾ ਤੇ ਮਤਲਬ ਵੇਲੇ ਕੁੱਲ ਨੂੰ। ਹੋ ਕਿਉਂ ਡਾਲੀ ਮੁਰਝਾ ਗਈ ਮੁੱਢ ਚੋਂ ਤੇ ਛੱਡ ਖਿੜੇ ਖੜੋਤੇ ਫੁੱਲ ਨੂੰ। ਉਹ ਕਰਮ ਗੋਦਾਰਾ ਅਰਜ਼ਾਂ ਕਰਦਾ, ਤੇ ਮਾਫ ਕਰੀਂ ਮਾਂ ਭੁੱਲ ਨੂੰ। ਓ ਬੇਬੇ ਆਖ ਕੇ ਕੁੰਡਾ ਖੜਕਾਉਣਾ, ਹੋ ਮਾਂ ਤੇਰੇ ਜਿਉਂਦੀ ਤੋਂ। ਬਾਹਰੋਂ ਹੱਸਦੇ ਘਰਾਂ ਨੂੰ ਆਉਣਾ, ਹੋ ਮਾਂ ਤੇਰੇ ਜਿਉਂਦੀ ਤੋਂ। ਓ ਮਾਂ ਮਰ ਗਈ, ਜਹਾਨ ਗਿਆ ਲੁੱਟਿਆ, ਮੇਰਾ ਰੀਝਾਂ ਦਾ ਖਿਡੌਣਾ ਲੋਕੋ ਟੁੱਟਿਆ। ਓ ਮਾਂ ਮਰ ਗਈ, ਜਹਾਨ ਗਿਆ ਲੁੱਟਿਆ, ਮੇਰਾ ਰੀਝਾਂ ਦਾ ਖਿਡੌਣਾ ਲੋਕੋ ਟੁੱਟਿਆ। ਔਖਾ ਕਰਮ ਗੰਧਾਰੇ ਹੋ ਗਿਆ ਸੌਣਾ, ਓ ਮਾਂ ਤੇਰੇ ਜਿਉਂਦੀ ਤੋਂ। ਬੇਬੇ ਆਖ ਕੇ ਕੁੰਡਾ ਖੜਕਾਉਣਾ, ਹੋ ਮਾਂ ਤੇਰੇ ਜਿਉਂਦੀ ਤੋਂ। ਬਾਹਰੋਂ ਹੱਸਦੇ ਘਰਾਂ ਨੂੰ ਆਉਣਾ, ਹੋ ਮਾਂ ਤੇਰੇ ਜਿਉਂਦੀ ਤੋਂ।
ਅੱਛਾ ਗੋਦਾਰਾ ਜੀ, ਇੱਕ ਨਾ ਲਾਭ ਵੀਰੇ ਨੇ ਗੀਤ ਗਾਇਆ ਸੀ, ਬੁੱਢੀ ਉਮਰੇ ਪਤਾ ਲੱਗੂ ਕਰਤੂਤਾਂ ਕਰੀਆਂ ਦਾ।
ਹਾਂਜੀ।
ਕਈ ਵਾਰੀ ਆਪਣਾ ਜਵਾਨੀ ਦੇ ਵਿੱਚ ਜੇ ਇਹ ਲਫ਼ਜ਼ ਲਿਖ ਬਹਿੰਦੇ ਆ ਜਾਂ ਗੀਤ ਲਿਖ ਬਹਿੰਦੇ ਆ, ਤੇ ਬਾਅਦ ਦੇ ਵਿੱਚ ਜੇ ਹੁਣ ਤੁਸੀਂ ਥੋੜ੍ਹਾ ਜਿਹਾ ਜਵਾਨੀ ਤੋਂ ਉੱਪਰ ਬੁਢੇਪੇ 'ਚ ਆ ਗਏ ਹੋ ਨਾ, ਤੇ ਮੁੜ ਕੇ ਪਛਤਾਉਣਾ ਪੈਂਦਾ ਵੀ ਆਹ ਗੀਤ ਕਿਉਂ ਲਿਖਿਆ।
ਹਾਂਜੀ। ਹਾਂਜੀ।
ਕੋਈ ਅਜਿਹਾ ਗੀਤ ਹੈ ਜਿਹਨੂੰ ਅੱਜ ਰਿਕਾਰਡ ਕਰਾ ਕੇ ਪਛਤਾਉਂਦੇ ਹੋ ਵੀ ਇਹ ਗੀਤ ਮੈਂ ਰਿਕਾਰਡ ਨਹੀਂ ਕਰਾਉਣਾ ਸੀ?
ਨਹੀਂ, ਉਸ ਸਮੇਂ ਅਨੁਸਾਰ ਜਾਣੀ ਕੋਈ ਆਪਾਂ ਸੱਭਿਆਚਾਰ ਤੋਂ ਬਾਹਰ ਨਹੀਂ ਸ਼ਬਦ ਲਿਖਿਆ। ਜਿੰਨਾ ਲਿਖਿਆ ਉਹਨੂੰ ਦੂਜਾ ਜੇ ਲਿਖਿਆ ਵੀ ਉਹਨੂੰ ਪੋਚਾ ਮਾਰ ਕੇ ਲਿਖਿਆ।
ਠੀਕ ਹੈ।
ਉਹ ਜਾਣੀ ਸ਼ੋਅ ਨਹੀਂ ਹੁੰਦਾ।
ਨੋਕ ਝੋਕ ਲਿਖੀ ਹੈ।
ਹਾਂਜੀ, ਐਂ ਨਹੀਂ ਵੀ ਕੋਈ ਉਹ ਦੂਜਾ ਕਹੂਗਾ ਵੀ ਯਾਰ।
ਕੁਝ ਕਲਾਕਾਰ ਰਹਿ ਗਏ ਜਿਹੜੇ ਦੁਗਾਣਾ ਗਾਇਕੀ ਦੇ ਵਿੱਚ ਤੁਸੀਂ ਦੱਸਿਆ ਨਹੀਂ, ਕਿਹੜੇ ਕਿਹੜੇ ਗੀਤ ਗਾਏ ਉਹਨਾਂ ਨੇ?
ਅਜਾਇਬ ਰਾਏ ਸੀਗਾ ਜੀ।
ਉਹਨਾਂ ਨੇ ਕਿਹੜਾ ਗੀਤ ਗਾਇਆ ਸੀ?
ਉਹਨਾਂ ਨੇ ਗਾਇਆ ਸੀ, ਸਾਉਣ ਦੇ ਮਹੀਨੇ ਵਿੱਚ ਗੂੜ੍ਹੀ ਨੀਂਦ ਸੁੱਤੀ ਨੂੰ ਰਹੀ ਨਾ ਮੈਨੂੰ ਵੀ ਕੋਈ ਸਾਰ, ਕਣੀਆਂ ਨੇ ਮੈਂ ਦੱਬ ਲਈ ਲਿਆ ਛਤਰੀ ਅੰਦਰ ਮੈਨੂੰ ਵਾੜ। ਕਹਿੰਦਾ ਚੁੰਨੀ ਵਾਲਾ ਗੋਟਾ ਤੇਰਾ ਭੁੱਬਾਂ ਮਾਰ ਉੱਠਿਆ ਜਾਂ ਬੱਦਲਾਂ ਦੀ ਪਈ ਚਮਕਾਰ, ਬੱਦਲਾਂ ਦੀ ਗੜਕ ਬੁਰੀ ਨੀ ਤੂੰ ਪਤਲੀ ਸ਼ੰਖ ਜਿਹੀ ਨਾਰ।
ਦੂਜੇ ਬੋਲ ਦਿਓ।
ਸਾਉਣ ਦੇ ਮਹੀਨੇ ਵਿੱਚ ਗੂੜ੍ਹੀ ਨੀਂਦ ਸੁੱਤੀ ਨੂੰ ਰਹੀ ਨਾ ਮੈਨੂੰ ਵੀ ਕੋਈ ਸਾਰ, ਕਣੀਆਂ ਨੇ ਮੈਂ ਦੱਬ ਲਈ ਲਿਆ ਛਤਰੀ ਅੰਦਰ ਮੈਨੂੰ ਵਾੜ। ਉਹ ਕਹਿੰਦਾ ਚੁੰਨੀ ਵਾਲਾ ਗੋਟਾ ਤੇਰਾ ਭੁੱਬਾਂ ਮਾਰ ਉੱਠਿਆ ਜਾਂ ਬਿਜਲੀ ਦੀ ਪਈ ਚਮਕਾਰ, ਬੱਦਲਾਂ ਦੀ ਗੜਕ ਬੁਰੀ ਨੀ ਤੂੰ ਪਤਲੀ ਸ਼ੰਖ ਜਿਹੀ ਨਾਰ।
ਹਾਂਜੀ, ਕਰਮ ਸਿੰਘ ਜੀ, ਜਿਵੇਂ ਕਿ ਆਪਣਾ ਹਰ ਖੇਤਰ ਦੇ ਵਿੱਚ ਆਪਣੇ ਦੋਸਤ ਹੁੰਦੇ ਆ, ਮਿੱਤਰ ਹੁੰਦੇ ਆ ਨਾ।
ਹਾਂਜੀ, ਹਾਂਜੀ।
ਜੇਕਰ ਆਪਾਂ ਨਛੱਤਰ ਛੱਤਾ ਜੀ ਦੀ ਗੱਲ ਕਰੀਏ, ਇੱਥੇ ਜਿਹੜੇ ਤੁਹਾਡੇ ਕਿਹੜੇ ਕਿਹੜੇ ਕਲਾਕਾਰ ਗੀਤਕਾਰ ਮਿੱਤਰ ਸੀ, ਜਾਂ ਫਿਰ ਲੁਧਿਆਣੇ ਦੀ ਗੱਲ ਕਰੀਏ, ਉੱਥੇ ਕਿਹੜੇ ਕਿਹੜੇ ਤੁਹਾਡੇ ਦੋਸਤ ਤੇ ਮਿੱਤਰ ਸਮਕਾਲੀ ਸੀ ਤੁਹਾਡੇ ਜਿਹੜੇ ਨਾਲ ਬੈਠਦੇ ਹੁੰਦੇ ਸੀ?
ਹਾਂਜੀ। ਹਾਂਜੀ। ਉਸ ਟਾਈਮ ਤੇ ਜਿਹੜੇ ਕਲਾਕਾਰ ਸੀਗੇ, ਕੁਲਦੀਪ ਮਾਣਕ, ਸਰਦਾਰ ਸੰਧੂ, ਕੇਹਰ ਸਿੰਘ ਸਪੇਰਾ, ਅਜਾਇਬ ਰਾਏ, ਇਹ ਸਾਰੇ ਅਸੀਂ ਉੱਥੇ ਇਕੱਠੇ ਹੁੰਦੇ ਸੀ।
ਜੀ।
ਧੰਨਾ ਸਿੰਘ ਰੰਗੀਲਾ, ਕਰਨੈਲ ਗਿੱਲ, ਰਣਜੀਤ ਮਣੀ, ਇਹ ਸਾਰੇ ਉੱਥੇ ਇਕੱਠੇ ਹੁੰਦੇ ਸੀ।
ਇਹ ਲੁਧਿਆਣੇ ਹੁੰਦੇ ਸੀ?
ਇਹ ਲੁਧਿਆਣੇ ਹੁੰਦੇ ਸੀਗੇ ਜੀ।
ਤੇ ਗੀਤਕਾਰ ਕਿਹੜੇ ਕਿਹੜੇ ਹੁੰਦੇ ਸੀ ਉੱਥੇ ਕੋਈ?
ਗੀਤਕਾਰ ਉੱਥੇ ਇੱਕ ਤਾਂ ਦੂਜਾ ਆਪਣਾ ਅਮਰ ਸਿੰਘ ਚਮਕੀਲਾ ਹੀ ਹੋ ਗਿਆ ਜੀ, ਦਾਤਾਰ ਸੰਧੂ ਸਾਹਿਬ ਹੋ ਗਏ ਤੇ ਦੇਵ ਥਰੀਕੇ ਵਾਲਾ ਤੇ ਬਾਬੂ ਸਿੰਘ ਮਾਨ ਵੀ ਉੱਥੇ ਜਾਂਦੇ ਰਹਿੰਦੇ ਸੀ।
ਜੀ। ਹੂੰ।
ਮਿਰਜ਼ਾ ਸੰਗੋ ਵਾਲਾ ਵੀ ਆਉਂਦਾ ਹੁੰਦਾ ਸੀ ਉੱਥੇ।
ਅੱਛਾ, ਤੁਸੀਂ ਸਾਰੇ ਇਕੱਠੇ ਰਹਿੰਦੇ ਰਹੇ।
ਹਾਂਜੀ, ਇਕੱਠੇ ਉੱਥੇ ਦਫ਼ਤਰਾਂ 'ਚ ਇਕੱਠੇ ਹੋ ਜਾਂਦੇ ਸੀ।
ਤੇ ਜੇ ਫਿਰ ਆਪਾਂ ਨਛੱਤਰ ਛੱਤੇ ਦੀ ਗੱਲ ਕਰੀਏ, ਇੱਥੇ ਕਿਹੜੇ ਕਿਹੜੇ ਗੀਤਕਾਰ ਤੇ ਕਲਾਕਾਰ ਤੁਸੀਂ ਇਕੱਠੇ ਹੁੰਦੇ ਸੀ?
ਹਾਂਜੀ, ਇੱਥੇ ਕਲਾਕਾਰ ਤਾਂ ਮੇਨ ਹੁੰਦੇ ਸੀਗੇ ਨਛੱਤਰ ਛੱਤਾ, ਤੇ ਜਿਹੜੇ ਸੀਗੇ ਆਪਣੇ ਮੇਨ ਕਲਾਕਾਰ ਜਿਹੜੇ ਸੀਗੇ ਉਹ ਸੀਗੇ ਨਛੱਤਰ ਛੱਤਾ।
ਹੂੰ। ਹਾਂਜੀ।
ਜਿਹੜੇ ਉੱਥੇ ਗੀਤਕਾਰ ਆਉਂਦੇ ਹੁੰਦੇ ਸੀ, ਗੀਤਾ ਦਿਆਲਪੁਰੇ ਵਾਲਾ, ਵਾਰਸ ਭਦੌੜ ਤੇ ਦੂਜਾ ਸੁੱਖਾ ਸਾਦਕ ਵਾਲਾ, ਕੇਵਲ ਭਦੌੜ, ਪੱਪੀ, ਇਹ ਜਿਹੜੇ ਸਾਰੇ ਉੱਥੇ ਆਉਂਦੇ ਹੁੰਦੇ ਸੀਗੇ।
ਹੂੰ।
ਤੇ ਜਦੋਂ ਅਸੀਂ ਲੁਧਿਆਣੇ ਹੁੰਦੇ ਸੀ, ਉੱਥੇ ਕਰਮ ਸਿੰਘ ਭੱਟੀ ਮਾੜੀ ਵਾਲਾ ਤੇ ਇਹ ਸਾਰੇ ਉੱਥੇ ਮਿਲਦੇ ਸੀ ਸਾਰੇ।
ਹੂੰ।
ਗਿੱਲ ਜੱਬੋ ਮਾਜਰੇ ਵਾਲਾ, ਇਹ ਵੀ ਉੱਥੇ ਆਉਂਦਾ ਹੁੰਦਾ ਸੀ।
ਕਰਨੈਲ ਗਿੱਲ ਨੇ ਵੀ ਗਾਇਆ ਗੀਤ ਕੋਈ ਤੁਹਾਡਾ?
ਨਹੀਂ ਜੀ, ਉਹਨਾਂ ਨੇ ਗਾਇਆ ਨਹੀਂ, ਉਹ ਸੀ ਦਫ਼ਤਰ ਸਾਡੇ ਨਾਲ ਸੀ, ਸਾਡੇ ਹੇਠਾਂ ਦਫ਼ਤਰ ਮਾਨਕ ਸਾਹਿਬ ਦਾ ਤੇ ਇਹਦਾ ਕਰਨੈਲ ਗਿੱਲ ਦਾ।
ਕੋਈ ਲੋਕ ਤੱਥ ਲਿਖਿਆ ਜਾਂ ਰਿਕਾਰਡਿੰਗ ਹੋਇਆ ਹੋਵੇ ਜਾਂ ਲਿਖਿਆ ਹੋਵੇ?
ਉਹ ਲੰਡੇ ਲੁੱਚੇ ਬੰਦੇ ਦੀ ਬਥੇਰੀ ਸੁਣੀ ਦੀ, ਭਲੇ ਮਾਨਸਾਂ ਦੀ ਇੱਜ਼ਤ ਹੈ ਪੁਣੀ ਦੀ। ਉਹ ਲੰਡੇ ਲੁੱਚੇ ਬੰਦੇ ਦੀ ਬਥੇਰੀ ਸੁਣੀ ਦੀ, ਭਲੇ ਮਾਨਸਾਂ ਦੀ ਇੱਜ਼ਤ ਹੈ ਪੁਣੀ ਦੀ। ਉਹ ਧੋਖਾ ਕਰੇ ਯਾਰ ਉਹਦਾ ਰਹੇ ਕੱਖ ਨਾ, ਦਗੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ। ਉਹ ਧੋਖੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ। ਓਏ ਅਮਲੀ ਦੇ ਨਾਲ ਭਲਾ ਕਾਹਦੀ ਯਾਰੀ ਐ, ਪੈਸਿਆਂ ਦਾ ਤੋੜਾ ਚੋਰੀ ਦੀ ਬਿਮਾਰੀ ਐ। ਉਹ ਮੁਖਬਰ ਨਾਲ ਯਾਰੀ ਦਿੰਦੀ ਦੱਖ ਨਾ, ਦਗੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ। ਉਹ ਧੋਖੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ। ਉਹ ਕਰਮ ਗੰਧਾਰੇ ਜੀ ਨੂੰ ਯਾਰ ਕਹਿ ਦਈਏ, ਜਿੰਦ ਉਹ ਤੋਂ ਲਈ ਹੈ ਉਧਾਰ ਕਹਿ ਦਈਏ। ਉਹ ਕਰਮ ਗੰਧਾਰੇ ਜੀ ਨੂੰ ਯਾਰ ਕਹਿ ਦਈਏ, ਜਿੰਦ ਉਹ ਤੋਂ ਲਈ ਹੈ ਉਧਾਰ ਕਹਿ ਦਈਏ। ਇੱਕ ਹੁੰਦਾ ਯਾਰ ਕਦੇ ਹੁੰਦੇ ਲੱਖ ਨਾ, ਦਗੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ। ਉਹ ਧੋਖੇਬਾਜ਼ ਬੰਦੇ ਨਾ ਮਿਲਾਈਏ ਅੱਖ ਨਾ।
ਅੱਛਾ ਜੀ, ਆਪਣਾ ਸੰਪਰਕ ਨੰਬਰ ਬੋਲ ਦਿਓ।
99145 78894, 99145 78894।
ਧੰਨਵਾਦ।
ਜੀ
ਅੱਛਾ, ਜਿਹੜੀ ਅੱਜ ਦੀ ਗਾਇਕੀ ਹੈ ਨਾ, ਅੱਜ ਦੇ ਨੌਜਵਾਨਾਂ ਨੂੰ ਜਾਂ ਗੀਤਕਾਰਾਂ ਨੂੰ
ਹਾਂਜੀ ਹਾਂਜੀ ਹਾਂਜੀ।
ਕਿਹੜਾ ਮੈਸੇਜ, ਕਿਹੜਾ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ ਵੀ ਸਾਫ ਸੁਥਰਾ ਲਿਖਣ, ਥੋੜ੍ਹਾ ਜਿਹਾ ਅੰਗਰੇਜ਼ੀ ਘੱਟ ਵਰਤਣ, ਕਿਉਂਕਿ ਹੁਣ ਜੇ ਤਾਂ ਪੰਜਾਬ 'ਚ ਸੁਣਾਉਣੇ ਆ ਤਾਂ ਫਿਰ ਅੰਗਰੇਜ਼ੀ ਦੇ ਸ਼ਬਦ ਹੈ ਜਿਹੜੇ ਉਹ ਸਮਝ ਨਹੀਂ ਆਉਂਦੀ। ਹੁਣ ਤਾਂ ਆਉਂਦੀ ਹੈ, ਜਿਹੜੇ ਹੁਣ ਨੌਜਵਾਨ ਆ ਉਹਨਾਂ ਨੂੰ ਤਾਂ ਆਉਂਦੀ ਹੈ, ਜਿਹੜੇ ਪਿਛਲੇ ਪਿਛੋਕੜ 'ਚ ਆ ਉਹਨਾਂ ਨੂੰ ਬਹੁਤ ਥੋੜ੍ਹੀ ਘੱਟ ਆਉਂਦੀ ਹੈ।
ਅੱਛਾ ਕਰਮ ਸਿੰਘ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ? ਲਾਸਟ ਸਵਾਲ ਹੈ।
ਲਾਸਟ ਸਵਾਲ ਇਹ ਹੈ ਜੀ, ਮੈਂ ਕਹਿੰਦਾ ਵੀ ਸਾਫ ਸੁਥਰਾ ਲਿਖਣ, ਬਹੁਤ ਵਧੀਆ ਲਿਖਣ। ਜਿਹੜੇ ਪੱਤਰਕਾਰ ਹੈ ਉਹਨਾਂ ਨੂੰ ਮੇਰੀ ਬੇਨਤੀ ਇਹ ਹੈ ਵੀ ਜਦੋਂ ਕੋਈ ਗੀਤਕਾਰ ਕਲਾਕਾਰ ਜਿਉਂਦਾ ਹੈ ਉਦੋਂ ਉਹਦੀ ਇੰਟਰਵਿਊ ਕਰਨ, ਮਗਰੋਂ ਮਰੇ ਤੋਂ ਉਹਨਾਂ ਦੇ ਘਰਦਿਆਂ ਨੂੰ ਪੁੱਛਦੇ ਫਿਰਦੇ ਆ ਵੀ ਉਹਦਾ ਸੁਭਾਅ ਕਿਹੋ ਜਿਹਾ ਸੀ, ਫਿਰ ਰਿਸ਼ਤੇਦਾਰਾਂ 'ਚ ਤੁਰੇ ਫਿਰਦੇ, ਉਹਦਾ ਕੀ ਲਾਭ ਜੀ? ਜਿਹੜਾ ਕੋਈ ਗੀਤਕਾਰ ਹੈ, ਕਲਾਕਾਰ ਹੈ, ਉਹਨੂੰ ਜਿਉਂਦੇ ਉਦੋਂ ਸੰਪਰਕ 'ਚ ਕਰਨ, ਮਗਰੋਂ ਕੀ ਫਾਇਦਾ? ਉਹਦਾ ਕੋਈ ਫਾਇਦਾ ਨਹੀਂ। ਮੈਂ ਤਾਂ ਬੇਨਤੀ ਇਹੀ ਕਰੂੰਗਾ ਪੱਤਰਕਾਰਾਂ ਨੂੰ, ਪੱਤਰਕਾਰ ਰੱਬ ਦਾ ਰੂਪ ਹੁੰਦੇ ਆ ਤੇ ਗੀਤਕਾਰ ਵੀ ਉਹਨਾਂ ਦੇ ਖੰਭ ਹੁੰਦੇ ਆ, ਬਰਾਬਰ ਰਲ ਕੇ ਚੱਲਦੇ ਆ ਤੇ ਖੰਭਾਂ ਨਾਲ ਹੀ ਉੱਡਿਆ ਜਾਂਦਾ। ਬਸ ਮੇਰਾ ਮੈਸੇਜ ਇਹੀ ਹੈ ਜੀ, ਸਾਫ਼ ਸੁਥਰਾ ਲਿਖੋ। ਤੇ ਤੁਹਾਡਾ
ਮੀਡੀਆ
ਮੀਡੀਏ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਮੌਕੇ ਤੇ ਇੰਟਰਵਿਊ ਕਰਕੇ ਮੇਰਾ ਹੌਸਲਾ ਵਧਾਇਆ ਤੇ ਮੈਨੂੰ ਵਧੀਆ ਕਿਹਾ। ਤੇ ਮੈਂ ਇਹੀ ਬੇਨਤੀ ਕਰੂੰਗਾ ਇਹਨਾਂ ਨੂੰ ਵੀ ਵੱਧ ਤੋਂ ਵੱਧ ਜਿਹੜੇ ਗੀਤਕਾਰ ਬੈਠੇ ਆ, ਪੁਰਾਣੇ ਬੈਠੇ ਆ, ਜਿੰਨੇ ਵੀ ਇਹਨਾਂ ਦੇ ਸੰਪਰਕ ਚ ਆਉਂਦੇ ਆ, ਉਹਨਾਂ ਨੂੰ ਸੰਪਰਕ ਚ ਲੈ ਕੇ ਉਹਨਾਂ ਦਾ ਹੌਸਲਾ ਵੀ ਵੱਧਦਾ ਤੇ ਉਹਨਾਂ ਦੀ ਯਾਦਾਸ਼ਤ ਵੀ ਰਹੂਗੀ ਦੁਨੀਆ ਦੇ ਵਿੱਚ। ਇਹੋ ਹੀ ਬਸ ਮੇਰਾ ਸੁਨੇਹਾ ਹੈ ਬਸ।
ਧੰਨਵਾਦ। ਹਾਂਜੀ, ਤੁਸੀਂ ਵੇਖ ਰਹੇ ਹੋ ਫਿਕਰਮੰਦ ਮੀਡੀਆ ਦਾ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ। ਇਹ ਸੀ ਕਰਮ ਸਿੰਘ ਗੋਦਾਰਾ ਜੀ। ਉਮੀਦ ਕਰਦੇ ਹਾਂ ਕਿ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜ਼ਿੰਦਗੀ ਤੇ ਗੱਲਾਂ ਤੁਹਾਨੂੰ ਪਸੰਦ ਲੱਗਿਆ ਹੋਵੇਗਾ। ਤਦ ਤੱਕ ਮੈਨੂੰ ਤੇ ਮੇਰੇ ਕੈਮਰਾਮੈਨ ਨਿਰਮਲ ਸਿੰਘ ਨਿਹਾਲ ਨੂੰ ਦਿਓ ਇਜਾਜ਼ਤ। ਰੱਬ ਰਾਖਾ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।